ਦੀ ਜਿਹੜੀ BSc agriculture Italy ਗਏ ਇਟਾਲੀਆ ਦੇ ਵਿੱਚ ਹੈ, ਸਪੇਨ ਜਿਹਨੇ ਸਪੈਨਿਸ਼ ਦੇ ਵਿੱਚ ਹੈ, ਉਰੇ ਆਪਣੀ ਇੰਗਲਿਸ਼ ਦੇ ਵਿੱਚ ਹੈ।
<laughs> ਬੜੀ ਵਧੀਆ ਗੱਲ ਕਹੀ।
ਇਹ ਜਿਹੜਾ ਅਸੀਂ ਮੇਨ ਪਾਰਟ ਲੱਭੇ, ਸਾਡਾ ਯੂਥ ਕਿਉਂ ਨਹੀਂ ਸਾਡਾ?
ਅਗਰੇਰੀਅਨ ਸਟੇਟ ਆ ਅਸੀਂ, ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਦੀ ਪੜ੍ਹਾਈ ਅੰਗਰੇਜ਼ੀ 'ਚ ਹੈ।
ਬਿਲਕੁਲ, ਉਹ ਅੰਗਰੇਜ਼ੀ 'ਚ ਹੈ। ਅੰਗਰੇਜ਼ੀ 'ਚ ਮੇਰੀ ਗ੍ਰਾਮਰ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ।
ਹੂੰ
ਉੱਥੇ ਅਸੀਂ ਪਛੜ ਗਏ। ਅਸੀਂ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਵਾਸ਼ ਆਊਟ ਹੋ ਗਏ।
ਹੂੰ
ਪਲੱਸ 2 ਤੋਂ ਬਾਅਦ 'ਚ BSc ਹੋਣੀ ਸੀ। ਮੈਂ ਧੰਨਵਾਦੀ ਹਾਂ ਯੂਨੀਵਰਸਿਟੀ ਦਾ। ਉਸ ਟਾਈਮ ਵਾਈਸ ਚਾਂਸਲਰ ਢਿੱਲੋਂ ਸਾਹਿਬ ਹੁੰਦੇ ਸੀ ਅਤੇ ਉਹਨਾਂ ਨੂੰ ਅਸੀਂ ਇੱਕ ਰਿਕੁਐਸਟ ਕੀਤੀ ਉਸ ਟਾਈਮ ਵੀ ਆਪਾਂ ਇਹਨਾਂ ਨੂੰ 10ਵੀਂ ਤੋਂ ਬਾਅਦ 6 ਸਾਲਾ BSc agriculture course ਕਰੇ, ਵੀ ਆਪਣੇ ਤਾਂ ਪੰਜਾਬ ਦਾ ਤਾਂ ਬੱਚਾ ਕੋਈ ਆ ਹੀ ਨਹੀਂ ਰਿਹਾ।
ਹੂੰ
ਉਹਨਾਂ ਨੇ 6 ਸਾਲਾ BSc agriculture course ਚਲਾਇਆ। ਡਾਕਟਰ ਗੋਸਲ ਜੀ ਨੇ ਹੁਣ ਅੱਜ ਕੱਲ੍ਹ ਉਹ ਡਿਪਲੋਮਾ ਦੇ ਉੱਤੇ ਕੀ ਕਾਫੀ ਵਰਕ, ਛੋਟੇ ਕੋਰਸ ਸਟਾਰਟ ਹੋਏ ਜਿਹਦੇ 'ਚ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਐਂਟਰੀ ਮਿਲੀ।
ਠੀਕ ਹੈ।
ਨਹੀਂ ਤਾਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਬੰਦੇ ਪੜ੍ਹ ਜਾਂਦੇ ਸੀ, ਜਿਨ੍ਹਾਂ ਦੀ ਇੰਟੈਲੀਜੈਂਸ ਸੀ ਪੜ੍ਹਨ ਨੂੰ, ਆਪਣਾ ਬੰਦਾ ਨਹੀਂ ਐਂਟਰ ਹੁੰਦਾ।
ਹੂੰ
ਸਭ ਤੋਂ ਪਹਿਲੀ ਜਿਹੜੀ ਬੇਸਿਕ ਪਛੜੇਪਣ ਦਾ ਮੈਂ ਕਹੇ ਖੇਤੀ ਦਾ ਕਾਰਨ ਉਹ ਜਿਹੜਾ ਸਾਡਾ ਐਜੂਕੇਸ਼ਨ ਸਿਸਟਮ, ਉਹ ਸਮੇਂ ਮੁਤਾਬਕ ਕਿਸੇ ਨੇ ਤਬਦੀਲ ਨਹੀਂ ਕਰਿਆ।
ਹੂੰ।